ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਵਿੱਚ ਰੁੱਸੇ ਸਿਆਸਤਦਾਨਾਂ ਨੂੰ ਮਨਾਉਣ ਦੀ ਕਵਾਇਦ ਜਾਰੀ ਹੈ, ਪਰ ਜ਼ਿਆਦਾਤਰ ਪਾਰਟੀਆਂ ਸਫਲ ਨਹੀਂ ਹੋ ਪਾ ਰਹੀਆਂ। ਹਾਂ, ਭਾਰਤੀ ਜਨਤਾ ਪਾਰਟੀ ਇੱਕ ਵਾਰ ਫੇਰ ਸਫਲ ਹੋ ਗਈ। ਕਹਿੰਦੇ ਜੀ ਪਹਿਲਾਂ ਦਿੱਲੀ ਤੋਂ ਟਿਕਟ ਕਟਾ ਕੇ ਪੰਜਾਬ ਪਹੁੰਚੇ ਹੰਸਰਾਜ ਹੰਸ ਆਮ ਆਦਮੀ ਪਾਰਟੀ ਦਾ ਝਾੜੂ ਚੁੱਕਣ ਨੂੰ ਤਿਆਰ ਹੋ ਗਏ ਸੀ, ਪਰ ਕਹਿੰਦੇ ਜੀ ਫਰੀਦਕੋਟ ਤੋਂ ਟਿਕਟ ਦੇ ਕੇ ਭਾਜਪਾ ਨੇ ਉਹ ਡੈਮੇਜ ਕੰਟਰੋਲ ਰੋਕ ਲਿਆ ਕਿ ਹੰਸਰਾਜ ਨੂੰ ਫਰੀਦਕੋਟ ਭੇਜਤਾ ਤੇ ਉੱਥੋਂ ਹੁਣ ਚੋਣ ਮੈਦਾਨ 'ਚ ਨੇ। ਜਿੱਤਣਾ ਨਹੀਂ ਜਿੱਤਣਾ ਇਹ ਬਾਅਦ ਦੀ ਗੱਲ ਆ, ਪਰ ਫਿਲਹਾਲ ਦੂਜੀ ਪਾਰਟੀ ਸ਼ਾਮਲ ਹੋਣ ਤੋਂ ਰੋਕ ਲਿਆ। ਫਿਰ ਇਹ ਵਰਤਾਰਾ ਵਾਪਰਿਆ ਹੁਸ਼ਿਆਰਪੁਰ ਵਾਲੇ ਮਾਮਲੇ 'ਚ। ਹੁਸ਼ਿਆਰਪੁਰ ਤੋਂ ਜਦੋਂ ਭਾਰਤੀ ਜਨਤਾ ਪਾਰਟੀ ਦੀ ਟਿਕਟ ਦੇ ਦਾਅਵੇਦਾਰਾਂ 'ਚ ਨਾਂ ਚੱਲਿਆ ਜੀ ਕਿ ਪੰਜਾਬ ਦੇ ਸਾਬਕਾ ਡੀਜੀਪੀ ਦਾ ਭਾਜਪਾ ਟਿਕਟ ਦਊਗੀ, ਸੋਮ ਪ੍ਰਕਾਸ਼ ਪਰਿਵਾਰ ਬਾਹਰ ਹੈ ਜੀ, ਤਾਂ ਵਿਜੇ ਸਾਂਪਲਾ ਨੇ ਆਪਣਾ ਪੂਰਾ ਜ਼ੋਰ ਲਾਤਾ, ਪੂਰਾ ਖੂਨ ਪਸੀਨਾ। ਉਹਨਾਂ ਨੇ ਕਿਹਾ ਵੀ ਕਿ ਖੂਨ ਪਸੀਨਾ ਬਹਾਇਆ ਹੈ ਨਾ, ਤੋ ਸ਼ੇਰੋ ਸ਼ਾਇਰੀ ਵੀ ਕੀਤੀ ਕਿ ਹੁਣ ਮੁਕੱਦਰ ਧਰਤੀ ਦਾ ਹੈ ਨਾ, ਕੁਦਰਤ ਦੇ ਹੱਥ ਹੈ। ਸੋ ਬੜਾ ਸੋ ਪਰ ਵਿਜੇ ਸਾਂਪਲਾ ਨੂੰ ਜਦੋਂ ਟਿਕਟ ਨਹੀਂ ਮਿਲਦੀ ਤੇ ਟਿਕਟ ਸੋਮ ਪ੍ਰਕਾਸ਼ ਹੋਰੀ ਆਪਣੀ ਪਤਨੀ ਨੂੰ ਦਿਵਾਉਣ 'ਚ ਕਾਮਯਾਬ ਹੋ ਜਾਂਦੇ ਨੇ। ਤਦ ਕਹਿੰਦੇ ਜੀ ਕਦੇ ਕਾਂਗਰਸ ਦਾ ਰੁੱਖ ਤੇ ਕਹਿੰਦੇ ਅਕਾਲੀ ਦਲ ਤਾਂ ਤੈਅ ਹੀ ਹੋ ਗਿਆ ਸੀ। ਦਿੱਲੀ ਦੇ ਵਿੱਚ ਵਿਜੇ ਸਾਂਪਲਾ ਨੂੰ ਬੁਲਾਇਆ ਗਿਆ, ਜੇਪੀ ਨੱਡਾ ਉਹਨਾਂ ਨਾਲ ਮੁਲਾਕਾਤ ਕੀਤੀ, ਪਰ ਨਾਰਾਜ਼ਗੀ ਮੁੱਕੀ ਨਹੀਂ। ਪਰ ਨਾਰਾਜ਼ਗੀ ਨਾ ਮੁੱਕਣ ਦੇ ਬਾਵਜੂਦ ਵੀ ਕਹਿੰਦੇ ਵਿਜੇ ਸਾਂਪਲਾ ਹੋਰੀ ਥੋੜਾ ਦਿੱਲੀ ਤੋਂ ਪਰਤ ਕੇ ਚੁੱਪ ਜੇ ਹੋ ਗਏ। ਇੱਧਰ ਅਕਾਲੀ ਦਲ ਤਿਆਰੀ ਕਰੀ ਬੈਠਾ ਸੀਗਾ ਕਿ ਵਿਜੇ ਸਾਂਪਲਾ ਆਉਣ ਤੇ ਸ਼ਾਮਲ ਕਰੀਏ ਤੇ ਟਿਕਟ ਦਈਏ, ਕੰਮ ਨਿਬੇੜੀਏ। ਤੇ ਪਰ ਕਹਿੰਦੇ ਵਿਜੇ ਸਾਂਪਲਾ ਦੀ ਚੁੱਪੀ ਦੇ ਕੁਝ ਮਾਇਨੇ ਸੀ, ਜਾਂ ਤਾਂ ਕੋਈ ਸੁਨੇਹਾ ਲਾ ਕੇ ਭੇਜਿਆ ਸੀ ਕਿ ਇੰਨੇ ਦਿਨ ਦਾ ਇੰਤਜ਼ਾਰ ਕਰ ਲਓ, ਇੰਨੇ ਘੰਟਿਆਂ ਦਾ ਇੰਤਜ਼ਾਰ ਕਰ ਲਓ। ਤੇ ਉਹ ਸਭ ਦੇ ਦਰਮਿਆਨ ਫਿਰ ਸੁਨੀਲ ਜਾਖੜ ਵਿਜੇ ਸਾਂਪਲਾ ਦੇ ਘਰੇ ਪਹੁੰਚ ਜਾਂਦੇ ਨੇ, ਨਾਲ ਕੁਝ ਹੋਰ ਲੀਡਰ ਹੁੰਦੇ ਨੇ, ਬਨੀ ਜੋਸ਼ੀ ਨੂੰ ਨਾਲ ਲੈ ਕੇ ਜਾਂਦੇ ਨੇ। ਕਿਸੇ ਸਮੇਂ ਵਿਜੇ ਸਾਂਪਲਾ ਦੇ ਖਾਸ ਮੰਨੇ ਜਾਂਦੇ ਰਹੇ ਨੇ ਬਨੀ ਜੋਸ਼ੀ ਹੋਰੀ, ਤੇ ਅੱਜ ਕੱਲ੍ਹ ਪੂਰੇ ਸੁਨੀਲ ਜਾਖੜ ਦੀ ਟੀਮ 'ਚ ਕੰਮ ਕਰ ਰਹੇ ਨੇ। ਸੋ ਕਹਿੰਦੇ ਜੀ ਉਹਨਾਂ ਨੂੰ ਨਾਲ ਲੈ ਕੇ ਵਿਜੇ ਸਾਂਪਲਾ ਦੇ ਘਰੇ ਚਲ ਗਏ। ਦੋ ਘੰਟੇ ਬੰਦ ਕਮਰਾ ਬੈਠਕ, ਸਾਂਪਲਾ ਦੇ ਖਾਸ ਸਮਰਥਕਾਂ ਨੂੰ ਵੀ ਨੇੜੇ ਨਹੀਂ ਆਉਣ ਦਿੱਤਾ। ਤੇ ਆਖਰ ਕਹਿੰਦੇ ਜੀ ਸਾਂਪਲਾ ਨੂੰ ਇਸ ਗੱਲ ਲਈ ਮਨਾ ਲਿਆ ਕਿ ਤੁਸੀਂ ਨਾ ਤਾਂ ਹੁਣ ਚੋਣ ਲੜੋਗੇ ਤੇ ਨਾ ਹੀ ਤੁਸੀਂ ਪਾਰਟੀ ਛੱਡੋਗੇ। ਜੀ ਹਾਂ, ਕਿਉਂਕਿ ਇੱਕ ਵਾਰ ਤਾਂ ਇਹ ਵੀ ਤੈਅ ਹੋ ਗਿਆ ਸੀ ਕਿ ਵਿਜੇ ਸਾਂਪਲਾ ਜੇ ਕਾਂਗਰਸ ਜਾਂ ਅਕਾਲੀ ਦਲ ਸ਼ਾਮਲ ਨਹੀਂ ਹੁੰਦੇ ਤਾਂ ਉਸ ਦਾ ਆਜ਼ਾਦ ਹੀ ਚੋਣ ਲੜਨ। ਕਹਿੰਦੇ ਉਹਨਾਂ ਦਾ ਟਾਰਗੇਟ ਸਿਰਫ ਤੇ ਸਿਰਫ ਸੋਮ ਪ੍ਰਕਾਸ਼ ਸੀ। ਸੋ ਹੁਣ ਕਹਿੰਦੇ ਜੀ ਉਹਨਾਂ ਨੂੰ ਫੇਰ ਕੋਈ, ਕਿਉਂਕਿ ਪਹਿਲਾਂ ਵੀ ਉਹ ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ ਨੇ, ਸੋ ਇਸ ਲਈ ਹੋ ਸਕਦਾ ਇਸ ਵਾਰ ਫਿਰ ਉਹਨਾਂ ਨੂੰ ਕੋਈ ਅਹੁਦੇ ਦੀ ਆਫਰ ਹੋਈ ਹੋਵੇ, ਜੇ ਸਰਕਾਰ ਆ ਗਈ ਤਾਂ ਇਹ ਦੇ ਦਿਆਂਗੇ, ਉਹ ਦੇ ਦਿਆਂਗੇ, ਹੈਂ, ਜਾਂ ਅਗਲੀਆਂ ਵਿਧਾਨ ਸਭਾ ਚੋਣਾਂ ਦੇ ਲਈ ਕੋਈ ਹੀਲਾ ਵਸੀਲਾ ਹੋਇਆ ਹੋਵੇ, ਇਹ ਤਾਂ ਹੁਣ ਰੱਬ ਜਾਣੇ। ਪਰ ਦੋ ਘੰਟੇ ਦੀ ਬੰਦ ਕਮਰਾ ਬੈਠਕ 'ਚ ਖਿਚੜੀ ਪੱਕ ਗਈ ਤੇ ਸੋਮ ਪ੍ਰਕਾਸ਼ ਨੂੰ ਮਨਾਉਣ 'ਚ ਭਾਜਪਾ ਜਾਂ ਸੁਨੀਲ ਜਾਖੜ ਹੋਰੀ ਕਾਮਯਾਬ ਹੋ ਗਏ। ਪਰ ਇੱਧਰ ਚੌਧਰੀ ਪਰਿਵਾਰ ਨੂੰ ਕਾਂਗਰਸ ਇੰਨੀ ਦੇਰ ਰੋਕ ਕੇ ਵੀ ਮਨਾ ਨਹੀਂ ਸਕੀ।
ਚਰਨਜੀਤ ਚੰਨੀ ਦੀ ਟਿਕਟ ਪੱਕੀ ਹੋਣ ਤੋਂ ਪਹਿਲਾਂ ਹੀ, ਮਤਲਬ ਟਿਕਟ ਪੱਕੀ ਸੀ, ਅਜੇ ਐਲਾਨ ਨਹੀਂ ਹੋਇਆ ਸੀ, ਉਹ ਤੋਂ ਪਹਿਲਾਂ ਹੀ ਚੌਧਰੀ ਪਰਿਵਾਰ ਨੇ ਬਗਾਵਤ ਕਰਨੀ ਸ਼ੁਰੂ ਕਰਤੀ ਸੀ। ਸੰਤੋਖ ਸਿੰਘ ਚੌਧਰੀ ਹੋਰਾਂ ਦੀ ਧਰਮ ਪਤਨੀ ਤੇ ਉਹਨਾਂ ਦਾ ਪੁੱਤਰ ਇੱਕ ਵਾਰ ਤਾਂ ਚੰਡੀਗੜ੍ਹ ਨੂੰ ਆ ਵੀ ਗਏ ਸੀ, ਆਮ ਆਦਮੀ ਪਾਰਟੀ ਸ਼ਾਮਲ ਹੋਣ ਦੀ ਵੀ ਤਿਆਰੀ ਹੋ ਗਈ ਸੀ, ਪਰ ਜਦੋਂ ਉਹ ਗੱਲ 'ਚ ਖੜੋਤ ਆ ਗਈ ਤੇ ਪਵਨ ਟੀਨੂ ਆਏ ਤੇ ਪਵਨ ਟੀਨੂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦੇ ਦਿੱਤੀ, ਤਦ ਚੌਧਰੀ ਪਰਿਵਾਰ ਨੇ ਕਹਿੰਦੇ ਜੀ ਥੋੜ੍ਹਾ ਜਿਹਾ ਝਟਕਾ ਮਹਿਸੂਸ ਕੀਤਾ ਕਿ ਇਹ ਕੀ ਹੈ। ਇਹ ਤੋਂ ਪਹਿਲਾਂ ਕਿ ਭਾਜਪਾ ਨਾਲ ਰਾਬਤਾ ਕਰਦੇ, ਭਾਜਪਾ ਜਲੰਧਰ ਤੋਂ ਟਿਕਟ ਦੇ ਚੁੱਕੀ ਸੀ ਤੇ ਹੁਸ਼ਿਆਰਪੁਰ ਤੋਂ ਸੋਮ ਪ੍ਰਕਾਸ਼ ਦੀ ਪਤਨੀ ਨੂੰ ਮਿਲ ਗਈ ਤੇ ਉੱਥੇ ਵੀ ਉਹਨਾਂ ਨੂੰ ਲੱਗਿਆ ਕਿ ਹੁਣ ਜਾ ਕੇ ਤਾਂ ਕੁਝ ਫਾਇਦਾ ਨਹੀਂ। ਫਿਰ ਇਹ ਵੀ ਚਰਚਾ ਚੱਲੀ ਕਿ ਕਾਂਗਰਸ ਉਹਨਾਂ ਨੂੰ ਕਿਸੇ ਇੱਕ ਜੀ ਨੂੰ ਘਰ ਚੋਂ, ਚਾਹੇ ਪਤਨੀ ਨੂੰ ਜਾਂ ਉਹਨਾਂ ਪੁੱਤਰ ਜਿਹੜੇ ਮੌਜੂਦਾ ਐਮਐਲਏ ਨੂੰ, ਉਹਨਾਂ ਨੂੰ ਹੁਸ਼ਿਆਰਪੁਰ ਹਲਕੇ ਤੋਂ ਟਿਕਟ ਦੇ ਸਕਦੀ ਆ। ਸੋ ਇਹ ਸਭ ਦੇ ਦਰਮਿਆਨ ਵੀ ਜਦੋਂ ਸ਼ਾਇਦ ਹੋ ਸਕਦਾ ਇਹ ਵੀ ਸੌਦਾ ਪਟਿਆ ਨਾ ਹੋਵੇ, ਤਦ ਫਿਰ ਜਦ ਹੀ ਖਬਰ ਆਈ ਕਿ ਲਓ ਜੀ ਕਰਮਜੀਤ ਕੌਰ ਚੌਧਰੀ, ਚੌਧਰੀ ਸੰਤੋਖ ਸਿੰਘ ਹੋਰਾਂ ਦੀ ਪਤਨੀ ਭਾਜਪਾ ਸ਼ਾਮਲ, ਨਾਲ ਤੇਜਿੰਦਰ ਸਿੰਘ ਬਿੱਟੂ ਵੀ ਸ਼ਾਮਲ ਹੋ ਗਏ। ਸੋ ਜੀ ਇੱਥੇ ਤਾਂ ਰੋਕ ਨਹੀਂ ਪਾਈ ਕਾਂਗਰਸ, ਕਹਿੰਦੇ ਜੀ ਇਸ ਪਰਿਵਾਰ। ਕਾਂਗਰਸ ਪਟਿਆਲਾ ਦੇ ਕਾਂਗਰਸੀਆਂ ਨੂੰ ਵੀ ਮਨਾਉਣ ਚ ਅਜੇ ਤੱਕ ਕਾਮਯਾਬ ਨਹੀਂ ਹੋਈ। ਹਰਦਿਆਲ ਕੰਬੋਜ ਹੋਰਾਂ ਦੀ ਅਗਵਾਈ ਹੇਠ ਰਾਜਪੁਰੇ 'ਚ ਇਕੱਠ ਰੱਖਿਆ ਸੀ ਉਹਨਾਂ ਨੇ, ਜੋ ਲਾਲ ਸਿੰਘ ਹੋਰੀ ਵੀ, ਹੈਂ ਮਦਨ ਲਾਲ ਜਲਾਲਪੁਰਾ ਹੋਰੀ ਵੀ, ਹੋਰ ਕਾਂਗਰਸੀ ਲੀਡਰਸ਼ਿਪ ਵੀ, ਜਿਹੜੀ ਕਹਿੰਦੇ ਸੀ ਅਸੀਂ ਟਕਸਾਲੀ ਕਾਂਗਰਸੀਆਂ, ਸਾਨੂੰ ਟਿਕਟ ਕਿਉਂ ਨਹੀਂ, ਗਾਂਧੀ ਨੂੰ ਟਿਕਟ ਕਿਉਂ? ਅੱਜ ਤੁਸੀਂ ਕਹੀ ਜਾਂਦੇ ਹੋ ਗਾਂਧੀ ਇਮਾਨਦਾਰ ਹੈ ਇਸ ਲਈ ਟਿਕਟ ਦਿੱਤੀ, ਮਤਲਬ ਅਸੀਂ ਇਮਾਨਦਾਰ ਨਹੀਂ ਜੀ। ਚਲੋ ਉਹ ਤਾਂ ਇਮਾਨਦਾਰੀ ਤਾਂ ਹਲਕੇ ਦੇ ਲੋਕ ਵੀ ਜਾਣਦੇ ਆ ਕੌਣ ਕਿੰਨਾ ਇਮਾਨਦਾਰ ਹੈ। ਪਰ ਕਹਿੰਦੇ ਜੀ ਕਿ ਉਹਨਾਂ ਦੇ ਇਕੱਠ ਦੇ ਵਿੱਚ ਰਾਜਾ ਵੜਿੰਗ ਆ ਗਏ ਤੇ ਰਾਜਾ ਵੜਿੰਗ ਦੇ ਆਉਣ ਤੋਂ ਬਾਅਦ ਲੱਗਿਆ ਕਿ ਲੈ ਵੀ ਇਹ ਡੈਮੇਜ ਕੰਟਰੋਲ ਹੋ ਸਕਦਾ, ਪਰ ਰਾਜਾ ਵੜਿੰਗ ਕਿਤੇ ਵੀ ਅਜੇ ਉਹ ਡੈਮੇਜ ਕੰਟਰੋਲ ਕਰਨ 'ਚ ਕਾਮਯਾਬ ਹੁੰਦੇ ਸਿੱਧੇ ਰੂਪ 'ਚ ਨਜ਼ਰ ਨਹੀਂ ਆਏ। ਦੋ ਤਿੰਨ ਬੈਠਕਾਂ ਪਹਿਲਾਂ ਕਰ ਚੁੱਕੇ ਸੀ ਪਟਿਆਲੇ ਵਾਲਿਆਂ ਨਾਲ, ਇਸ ਸਟੇਜ ਤੋਂ ਵੀ ਕਿਹਾ ਇਕੱਠੇ ਹੋ ਕੇ ਚੱਲੋ, ਇੱਕ ਸੁਰ ਚੱਲੋ, ਵੋਟਾਂ ਪਾਇਓ, ਪਰ ਉੱਥੇ ਸਾਰੇ ਕਾਂਗਰਸੀ ਨੇ ਆਪਣੀ ਭੜਾਸ ਵੀ ਕੱਢ ਲਈ ਤੇ ਨਾਲ ਇਹ ਵੀ ਕਹਿਤਾ ਪਾਰਟੀ ਦੇ ਨਾਲ ਹੈ ਜੀ। ਲਗਭਗ ਪਟਿਆਲਾ ਕਾਂਗਰਸੀਆਂ ਨੇ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਕਾਂਗਰਸ ਤਾਂ ਨਹੀਂ ਛੱਡ ਰਹੇ, ਪਰ ਕਾਂਗਰਸੀ ਉਮੀਦਵਾਰ ਸਾਨੂੰ ਮਨਜ਼ੂਰ ਨਹੀਂ। ਕੀ ਇਸ ਸਥਿਤੀ 'ਚ ਅਜੇ ਵੀ ਕਾਂਗਰਸ ਉੱਥੋਂ ਉਮੀਦਵਾਰ ਬਦਲਣ ਬਾਰੇ ਸੋਚੇਗੀ, ਜਦੋਂ ਕਿ ਧਰਮਵੀਰ ਗਾਂਧੀ ਕਹਿੰਦੇ ਕਿ ਮੈਂ ਸਾਰਿਆਂ ਨੂੰ ਮਨਾ ਲੂੰਗਾ, ਮੈਨੂੰ ਪਤਾ ਹੈ। ਪਰ ਹਰਦਿਆਲ ਕੰਬੋਜ ਤੇ ਉਹਨਾਂ ਦੀ ਟੀਮ ਨੇ ਸਪਸ਼ਟ ਕਹਿਤਾ ਜੀ ਕਿ ਅਸੀਂ ਵੋਟਾਂ ਤਾਂ ਕਾਂਗਰਸ ਨੂੰ ਪਾ ਦਾਂਗੇ, ਪਰ ਅਸੀਂ ਕਾਂਗਰਸੀ ਉਮੀਦਵਾਰ ਲਈ ਵੋਟਾਂ ਮੰਗਾਂਗੇ ਨਹੀਂ, ਉਹਦੇ ਲਈ ਪ੍ਰਚਾਰ ਨਹੀਂ ਕਰਾਂਗੇ। ਇਹੀ ਜੀ ਉਹ ਸਕ੍ਰਿਪਟ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਵੀ ਪੜ੍ਹਤੀ। ਜੀ ਹਾਂ, ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਵੀ ਆਪਣੇ ਸਮਰਥਕਾਂ ਨਾਲ ਇੱਕ ਸ਼ਕਤੀ ਪ੍ਰਦਰਸ਼ਨ ਕੀਤਾ, ਇੱਕ ਇਕੱਠ ਰੱਖਿਆ ਤੇ ਉਸ ਇਕੱਠ ਦੇ ਵਿੱਚ ਕਹਿੰਦੇ ਜੀ ਉਹਨਾਂ ਨੇ ਵੀ ਸੰਗਰੂਰ ਦੇ ਵਿੱਚ ਕਹਿਤਾ ਕਿ ਪਾਰਟੀ ਤਾਂ ਨਹੀਂ ਛੱਡਦੇ, ਧੋਖਾ ਹੋਇਆ। ਪਰਮਿੰਦਰ ਢੀਂਡਸਾ ਕਹਿੰਦੇ ਕਿ ਮੇਰੀ ਟਿਕਟ ਨੂੰ ਲੈ ਕੇ ਮੈਨੂੰ ਨਹੀਂ ਇੰਨਾ ਗਿਲਾ ਸ਼ਿਕਵਾ ਜਿੰਨਾ ਵਰਕਰਾਂ ਨੂੰ, ਸਮਰਥਕਾਂ ਨੂੰ ਹੈ। ਸੁਖਦੇਵ ਸਿੰਘ ਢੀਂਡਸਾ ਕਹਿੰਦੇ ਵਾਅਦਾ ਖਿਲਾਫੀ ਹੈ।
ਤੇ ਪਰ ਕਹਿੰਦੇ ਜੀ ਅਸੀਂ ਪਾਰਟੀ ਦੇ ਨਾਲ ਹੈ, ਇਸ ਮੌਕੇ ਪਾਰਟੀ ਨਾਲ ਖੜਨ ਦੀ ਲੋੜ ਹੈ, ਪਾਰਟੀ ਦੇ ਲਈ ਅੜਨ ਦੀ ਲੋੜ ਹੈ, ਇਸ ਲਈ ਅਸੀਂ ਏਕਤਾ ਦੇ ਰੂਪ ਦੇ ਵਿੱਚ ਅਕਾਲੀ ਦਲ ਦੇ ਨਾਲ ਹੀ ਖੜ੍ਹੇ ਹਾਂ, ਕਿਤੇ ਨਹੀਂ ਜਾ ਰਹੇ। ਪਰ ਕਹਿੰਦੇ ਜੀ ਅਸੀਂ ਝੁੰਦਾ ਲਈ ਪ੍ਰਚਾਰ ਨਹੀਂ ਕਰਾਂਗੇ, ਅਸੀਂ ਝੁੰਦਾ ਲਈ ਵੋਟਾਂ ਨਹੀਂ ਮੰਗਾਂਗੇ। ਸੋ ਜਿਹੋ ਜਿਹਾ ਕੁਛ ਰਾਜਪੁਰੇ 'ਚ ਨਜ਼ਰ ਆ ਰਿਹਾ ਸੀ, ਉਹੋ ਜਿਹਾ ਕੁਛ ਸੰਗਰੂਰ 'ਚ ਨਜ਼ਰ ਆਇਆ। ਜਿਹੋ ਜਿਹਾ ਕੁਛ ਕਾਂਗਰਸੀਆਂ ਦੇ ਘਰੇ ਵਾਪਰ ਰਿਹਾ ਸੀ, ਉਹੋ ਜਿਹਾ ਕੁਛ ਅਕਾਲੀਆਂ ਦੇ ਘਰੇ ਵਾਪਰਦਾ ਨਜ਼ਰ ਆਇਆ। ਸੋ ਲੈ ਦੇ ਕੇ ਸੁਨੀਲ ਜਾਖੜ ਜਾਂ ਭਾਜਪਾ ਤਾਂ ਸਾਂਪਲੇ ਨੂੰ ਮਨਾਉਣ 'ਚ ਕਾਮਯਾਬ ਹੋ ਗਈ, ਪਰ ਕਾਂਗਰਸ ਨਾ ਚੌਧਰੀ ਪਰਿਵਾਰ ਨੂੰ ਤੇ ਨਾ ਪਟਿਆਲਾ ਦੇ ਕਾਂਗਰਸੀਆਂ ਨੂੰ ਅਜੇ ਮਨਾਉਣ 'ਚ ਕਾਮਯਾਬ ਹੋਈ ਹੈ ਤੇ ਨਾ ਹੀ ਅਕਾਲੀ ਦਲ ਅਜੇ ਤੱਕ ਢੀਂਡਸਿਆਂ ਨੂੰ ਮਨਾਉਣ 'ਚ ਕਾਮਯਾਬ ਹੋਇਆ। ਸੋ ਪਟਿਆਲੇ ਤੋਂ ਲੈ ਕੇ ਸੰਗਰੂਰ ਤੱਕ ਇਹ ਗੱਲ ਉੱਭਰ ਕੇ ਆਈ ਕਿ ਜੀ ਪਾਰਟੀ 'ਚ ਤਾਂ ਹੈਗੇ ਆ, ਪਰ ਪਾਰਟੀ ਉਮੀਦਵਾਰ ਲਈ ਨਾ ਪ੍ਰਚਾਰ ਕਰਾਂਗੇ ਨਾ ਵੋਟਾਂ ਮੰਗਾਂਗੇ। ਇਸ ਮਸਲੇ ਨੇ ਸਵਾਲ ਖੜ੍ਹਾ ਕੀਤਾ। ਜਦੋਂ ਇਹ ਮਸਲਾ ਆਇਆ ਕਿ ਚੌਧਰੀ ਪਰਿਵਾਰ, ਚੌਧਰੀ ਹੋਰਾਂ ਦੀ ਧਰਮ ਪਤਨੀ ਹੈ ਕਰਮਜੀਤ ਕੌਰ ਚੌਧਰੀ ਭਾਜਪਾ ਸ਼ਾਮਲ ਤੇ ਮੁੰਡਾ ਜਿਹੜਾ ਐਮ ਐਲ ਏ ਹੈ ਉਹ ਅਜੇ ਕਾਂਗਰਸ 'ਚ ਹੈ, ਤਾਂ ਮੈਂ ਇੱਕ ਸੂਚੀ ਤਿਆਰ ਕਰ ਰਿਹਾ ਸੀ। ਤਾਂ ਉਸ ਗੱਲ ਨੇ ਮੇਰਾ ਧਿਆਨ ਉਸ ਗੱਲ ਵੱਲ ਦਵਾਇਆ ਕਿ ਮਾੜਾ ਜਿਹਾ ਗੌਰ ਤਾਂ ਕਰਾਂ ਕਿ ਪੰਜਾਬ 'ਚ ਕਿੰਨੇ ਕੁ ਵੱਡੇ ਰਾਜਨੀਤਿਕ ਪਰਿਵਾਰ ਨੇ ਜਿਨ੍ਹਾਂ ਦਾ ਇੱਕ ਜੀ ਉੱਧਰ ਤੇ ਇੱਕ ਜੀ ਉੱਧਰ। ਤੇ ਜਦੋਂ ਮੈਂ ਸੂਚੀ ਤਿਆਰ ਕਰਨ ਲੱਗਿਆ ਤਾਂ ਨੌ ਦਸ ਵੱਡੇ ਰਾਜਨੀਤਿਕ ਪਰਿਵਾਰ ਨਿਕਲੇ, ਮਤਲਬ ਦਰਜਨ ਤੱਕ ਨੂੰ ਢੁਕਣ ਵਾਲੇ ਨੇ ਪਰਿਵਾਰ। ਹੋ ਸਕਦਾ ਜਦੋਂ ਸਾਰੀਆਂ ਪਾਰਟੀਆਂ ਮੁੱਖ ਤੌਰ ਤੇ ਤੇਰਾਂ ਤੇਰਾਂ ਉਮੀਦਵਾਰ ਐਲਾਨ ਦੇਣ, ਚੋਣ ਪਿੜ ਭਖਿਆ ਹੋਵੇ, ਉਸ ਸਮੇਂ ਤੱਕ ਦਰਜਨ ਤੋਂ ਵੀ ਟੱਪ ਜਾਣ। ਸੋ ਨੌ ਦਸ ਪਰਿਵਾਰ ਪਹਿਲੀ ਝਾਤ, ਮੈਂ ਸਿਰਫ ਮੁੱਢਲੀ ਕਤਾਰ ਦੀ ਲੀਡਰਸ਼ਿਪ ਦੇ ਹਵਾਲੇ ਨਾਲ ਗੱਲ ਕਰ ਰਿਹਾ। ਕੈਪਟਨ ਅਮਰਿੰਦਰ ਸਿੰਘ ਖੁਦ ਭਾਜਪਾ 'ਚ ਸ਼ਾਮਲ ਹੋ ਗਏ, ਪਤਨੀ ਅਜੇ ਕਾਂਗਰਸ ਦੀ ਐਮਪੀ ਬਣੀ ਰਹੀ ਤੇ ਜਦੋਂ ਟਿਕਟ ਲੈਣ ਦਾ ਵੇਲਾ ਆਇਆ ਤੇ ਰਸਮੀ ਤੌਰ ਤੇ ਭਾਜਪਾ 'ਚ, ਰਸਮੀ ਤੌਰ ਤੇ ਇਸ ਲਈ ਕਿ ਵੈਸੇ ਤਾਂ ਅਮਰਿੰਦਰ ਦੇ ਨਾਲ ਹੀ ਸੀ ਭਾਈ, ਹਾਂ, ਪਰ ਅਜੇ ਤਨਖਾਹਾਂ ਭੱਤੇ ਸਭ ਕੁਝ ਚੱਲਣਾ ਸੀ, ਇਸ ਲਈ ਪਹਿਲਾਂ ਅਸਤੀਫਾ ਦੇਣ ਦਾ ਜੇ ਹਿਆ ਨਹੀਂ ਪਿਆ, ਸੋ ਉਨੀ ਦੇਰ ਕਾਂਗਰਸ ਚੱਲੀ ਗਈ, ਹੈ ਨਾ। ਇਸੇ ਤਰ੍ਹਾਂ ਦੂਸਰਾ ਨਾਂ ਬੜਾ ਚਰਚਾ ਚ ਆਉਂਦਾ, ਪੰਜਾਬ ਦੀਆਂ ਵਿਧਾਨ ਸਭਾ ਤੱਕ ਗੂੰਜਦਾ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਇੱਕੋ ਘਰ 'ਚ ਦੋ ਦੋ ਝੰਡੀਆਂ ਲੱਗੀਆਂ ਨੇ ਜੀ, ਦੋ ਪਾਰਟੀਆਂ ਦੇ ਝੰਡੇ ਲਹਿਰਾਉਂਦੇ ਨੇ ਜੀ ਕੋਠਿਆਂ ਤੇ, ਪ੍ਰਤਾਪ ਸਿੰਘ ਬਾਜਵਾ ਤੇ ਫਤਿਹ ਜੰਗ ਬਾਜਵਾ ਕਿਸੇ ਸਮੇਂ ਇਕੱਠੇ ਸੀ। ਜੇ ਪ੍ਰਤਾਪ ਸਿੰਘ ਬਾਜਵਾ ਦਿੱਲੀ 'ਚ ਸੀਗੇ, ਸੰਸਦ 'ਚ ਸੀਗੇ, ਤਾਂ ਪੰਜਾਬ ਦੀ ਵਿਧਾਨ ਸਭਾ 'ਚ ਫਤਿਹ ਜੰਗ ਬਾਜਵਾ ਸੀ। ਪਰ ਫਿਰ ਫਤਿਹ ਜੰਗ ਬਾਜਵਾ ਨੇ ਭਾਜਪਾ ਦਾ ਰੁਖ ਕਰ ਲਿਆ ਤੇ ਪ੍ਰਤਾਪ ਬਾਜਵਾ ਐਮ ਐਲ ਏ ਚੋਣ ਲੜੀ ਜਿੱਤ ਗਏ। ਤੇ ਪੰਜਾਬ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਲੀਡਰ ਨੇ ਤੇ ਫਤਿਹ ਜੰਗ ਬਾਜਵਾ ਭਾਜਪਾਈ ਲੀਡਰ ਨੇ। ਸੋ ਇੱਕ ਕਾਂਗਰਸ ਦਾ ਇੱਕ ਭਾਜਪਾ ਦਾ, ਘਰ ਦੇ ਉੱਤੇ ਦੋ ਦੋ ਝੰਡੇ ਲੱਗਿਆ ਕਹਿੰਦੇ। ਤੀਸਰਾ ਨਾਂ ਇਹਨਾਂ ਦੇ ਵਿੱਚ ਹਾਲ ਹੀ 'ਚ ਸੁਨੀਲ ਜਾਖੜ ਦਾ ਸ਼ਾਮਲ ਕਰ ਲਓ। ਸੁਨੀਲ ਜਾਖੜ ਹੋਰੀ ਕਾਂਗਰਸ ਦੇ ਵਿੱਚ ਕਹਿੰਦੇ ਜੀ ਪਹਿਲਾਂ ਪ੍ਰਧਾਨਗੀ ਗਈ, ਫਿਰ ਮੁੱਖ ਮੰਤਰੀ ਦੀ ਕੁਰਸੀ ਮਿਲਦੀ ਮਿਲਦੀ ਚਲੀ ਗਈ, ਇਸ ਗੱਲੋਂ ਨਾਰਾਜ਼ ਨਿਰਾਸ਼ ਹੋਏ ਤੇ ਆਖਰ ਭਾਜਪਾ ਦਾ ਰੁਖ ਕੀਤਾ, ਤੇ ਪਰ ਆਪਣਾ ਭਤੀਜਾ ਸੰਦੀਪ ਜਾਖੜ ਅਜੇ ਤੱਕ ਕਾਂਗਰਸ ਦਾ ਐਮਐਲਏ।
ਹੈ ਹੀ ਕਾਂਗਰਸ ਦਾ ਐਮਐਲਏ, ਕੰਮ ਤਾਂ ਹੁਣ ਭਾਜਪਾ ਲਈ ਉਹ ਕਰਦਾ ਜਾਂ ਸੁਨੀਲ ਜਾਖੜ ਉਹਨਾਂ ਲਈ ਉਹ ਕਰਦਾ। ਸੋ ਇਸ ਲਈ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਹੋ ਸਕਦਾ ਉਹ ਵੀ ਉੱਧਰ ਚਲੇ ਜਾਣ, ਜਾਂ ਪਤਾ ਨਹੀਂ ਭਾਈ ਜਾਖੜ ਸਾਹਿਬ ਨੇ ਵਾਪਸ ਆਉਣਾ ਹੋਵੇ ਤਾਂ ਪਤਾ ਨਹੀਂ, ਸਮਾਂ ਦੱਸੂਗਾ, ਰਾਜਨੀਤੀ ਕੁਝ ਵੀ ਸੰਭਵ ਹੈ। ਪਰ ਕਹਿੰਦੇ ਜੀ ਇਹ ਵੀ ਪਰਿਵਾਰ ਉਸ ਸੂਚੀ ਸ਼ਾਮਲ ਹੈ। ਸੋ ਅਮਰਿੰਦਰ ਸਿੰਘ ਦੀ ਗੱਲ ਆਪਾਂ ਕਰ ਰਹੇ ਹਾਂ, ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਗੱਲ ਕਰ ਰਹੇ ਹਾਂ, ਉਸੇ ਕਤਾਰ ਦੇ ਵਿੱਚ ਸੁਨੀਲ ਜਾਖੜ ਹੋਰੀ ਕਿ ਸੁਨੀਲ ਜਾਖੜ ਭਾਜਪਾ ਦੇ ਪੰਜਾਬ ਸੂਬੇ ਦੇ ਪ੍ਰਧਾਨ ਨੇ ਤੇ ਅਜੇ ਤੱਕ ਕਾਗਜ਼ੀ ਤੌਰ ਤੇ ਭਤੀਜਾ ਸੰਦੀਪ ਜਾਖੜ ਕਾਂਗਰਸ ਦਾ ਐਮਐਲਏ। ਇਸੇ ਸੂਚੀ ਦੇ ਵਿੱਚ ਰਵਨੀਤ ਬਿੱਟੂ ਦਾ ਨਾਂ ਸ਼ਾਮਲ ਹੈ। ਕਹਿੰਦੇ ਜੀ ਪੀੜ੍ਹੀਆਂ ਤੋਂ ਕਾਂਗਰਸੀ ਹਾਂ ਜੀ ਅਸੀਂ ਤਾਂ, ਤੇ ਰਵਨੀਤ ਬਿੱਟੂ ਟਿਕਟ ਦੇ ਲਈ ਹੁਣ ਭਾਜਪਾ, ਜਦੋਂ ਕਿ ਟਿਕਟ ਕਾਂਗਰਸ ਨੇ ਵੀ ਦੇ ਦੇਣੀ ਸੀ। ਲੱਗਦਾ ਸੀ ਸ਼ਾਇਦ ਉਹਨਾਂ ਨੂੰ ਕਿ ਕਾਂਗਰਸ ਨੂੰ ਜਿੱਤਣਾ ਨਹੀਂ, ਭਾਜਪਾ ਤੋਂ ਜਿੱਤ ਜਾਓਗੇ, ਇਹ ਸੋਚ ਕੇ ਉੱਧਰ ਚਲੇ ਗਏ। ਹੁਣ ਜਿੱਤ ਨਸੀਬ ਹੁੰਦੀ ਹੈ ਜਾਂ ਨਹੀਂ, ਇਹ ਤਾਂ ਵੋਟਰਾਂ ਦੇ ਉੱਤੇ ਨਿਰਭਰ ਹੈ। ਪਰ ਰਵਨੀਤ ਬਿੱਟੂ ਭਾਜਪਾ 'ਚ ਨੇ ਤੇ ਉਹਨਾਂ ਦਾ ਬਾਕੀ ਟੱਬਰ, ਖਾਸ ਕਰਕੇ ਗੁਰਕੀਰਤ ਕੋਟਲੀ ਦੇ ਹਵਾਲੇ ਨਾਲ ਜੇ ਗੱਲ ਕਰਨੀ ਹੋਵੇ, ਇਹ ਵੀ ਇਦਾਂ ਹੀ ਹੁੰਦਾ ਰਿਹਾ ਕਿ ਰਵਨੀਤ ਬਿੱਟੂ ਸੰਸਦ 'ਚ ਹੁੰਦੇ ਸੀ ਤੇ ਗੁਰਕੀਰਤ ਕੋਟਲੀ ਪੰਜਾਬ ਦੀ ਵਿਧਾਨ ਸਭਾ 'ਚ। ਇਸ ਵਾਰ ਚਲੋ ਕੋਟਲੀ ਜਿੱਤੇ ਨਹੀਂ, ਪਰ ਕਹਿੰਦੇ ਕਾਂਗਰਸ 'ਚ ਸਰਗਰਮ ਨੇ ਜੀ। ਸੋ ਉਹ ਉੱਧਰ ਨੇ ਤੇ ਉਹ ਭਾਜਪਾ 'ਚ ਤੇ ਉਹ ਕਾਂਗਰਸ 'ਚ, ਇਹ ਵਰਤਾਰਾ ਜਾਰੀ ਹੈ। ਹੁਣ ਇਸੇ ਨਾਂ ਦੇ ਵਿੱਚ ਆਪਾਂ ਚੌਧਰੀ ਸੰਤੋਖ ਹੋਰਾਂ ਦਾ ਪਰਿਵਾਰ ਸ਼ਾਮਲ ਕਰ ਲਿਆ, ਜਿਸ ਨੂੰ ਲੈ ਕੇ ਚਰਨਜੀਤ ਚੰਨੀ ਤੇ ਬਿਕਰਮਜੀਤ ਚੌਧਰੀ ਦੇ ਵਿੱਚ ਖਾਸੀ ਜ਼ੁਬਾਨੀ ਜੰਗ ਵੀ ਛਿੜੀ ਹੋਈ ਹੈ। ਸੋ ਚੌਧਰੀ ਸੰਤੋਖ ਹੋਰਾਂ ਦੀ ਪਤਨੀ ਹੈ ਕਰਮਜੀਤ ਕੌਰ ਚੌਧਰੀ ਸ਼ਾਮਲ ਹੋ ਗਏ ਭਾਜਪਾ 'ਚ ਤੇ ਮੁੰਡਾ ਅਜੇ ਬਿਕਰਮਜੀਤ ਸਿੰਘ ਚੌਧਰੀ ਕਾਂਗਰਸ ਦਾ ਐਮਐਲਏ ਹੈ, ਇਸ ਲਈ ਉਹ ਕਾਂਗਰਸ 'ਚ ਟਿਕਿਆ। ਉਹ ਭਾਜਪਾ 'ਚ ਮਾਤਾ ਤੇ ਪੁੱਤ ਕਾਂਗਰਸ 'ਚ। ਚਲੋ ਇਹ ਵਰਤਾਰਾ ਇੱਥੇ ਨਹੀਂ ਰੁਕਦਾ, ਦੂਜੀਆਂ ਪਾਰਟੀਆਂ 'ਚ ਵੀ ਜਾਂ ਹੋਰ ਲੀਡਰਾਂ 'ਚ ਵੀ ਝਾਤ ਮਾਰਨ ਦੀ ਲੋੜ ਹੈ। ਸਿਕੰਦਰ ਸਿੰਘ ਮਲੂਕਾ ਅਜੇ ਅਕਾਲੀ ਦਲ 'ਚ ਨੇ, ਪਰ ਪੁੱਤ ਤੇ ਨੂੰਹ ਭਾਜਪਾ ਸ਼ਾਮਲ ਹੋ ਗਏ ਤੇ ਨੂੰਹ ਨੂੰ ਟਿਕਟ ਵੀ ਮਿਲ ਗਈ, ਪਰਮਪਾਲ ਕੌਰ ਸਿੱਧੂ। ਸੋ ਇਹ ਸੂਚੀ ਲੰਬੀ ਹੈ ਜਨਾਬ। ਮਲੂਕਾ ਨੂੰ ਬੇਸ਼ੱਕ ਇਸ ਅਹੁਦੇ ਦਾ ਝਟਕਾ ਵੀ ਲੱਗਿਆ, ਇੰਚਾਰਜਸ਼ਿਪ ਵੀ ਵਾਪਸ ਲਈ, ਪਰ ਉਹ ਕਹਿੰਦੇ ਜੀ ਮੈਂ ਅਕਾਲੀ ਦਲ ਦੇ ਨਾਲ। ਤੇ ਉਧਰ ਨੂੰਹ ਪੁੱਤ ਭਾਜਪਾ 'ਚ ਜਾ ਕੇ ਟਿਕਟ ਲਿਆ ਕੇ ਤੇ ਨੂੰਹ ਆਸ ਕਰਦੀ ਹੈ ਕਿ ਮਲੂਕਾ ਸਾਹਿਬ ਮੇਰੇ ਲਈ ਵੋਟਾਂ ਦਾ ਪ੍ਰਬੰਧ ਵੀ ਕਰਨਗੇ, ਮੇਰੇ ਲਈ ਪ੍ਰਚਾਰ ਵੀ ਕਰਨਗੇ। ਸੋ ਮਲੂਕਾ ਜੀ ਕਹਿੰਦੇ ਵਕਤ ਦੱਸੂਗਾ। ਸੋ ਇਹਦਾ ਮਤਲਬ ਕੁਛ ਤਾਂ ਹੈ ਭਾਈ। ਸੋ ਇੱਧਰ ਵੀ ਫਿਲਹਾਲ ਦਿਖਣ ਨੂੰ ਦੋ ਪਾਰਟੀਆਂ ਦਿਖਦੀਆਂ, ਇੱਕ ਅਕਾਲੀ ਦਲ ਤੇ ਇੱਕ ਭਾਜਪਾ, ਇੱਕੋ ਘਰ 'ਚ। ਇਸ ਲਾਈਨ ਦੇ ਵਿੱਚ ਤੁਸੀਂ ਰਾਣਾ ਗੁਰਜੀਤ ਹੋਰਾਂ ਨੂੰ ਵੀ ਧਿਆਨ 'ਚ ਰੱਖ ਸਕਦੇ ਹੋ। ਰਾਣਾ ਗੁਰਜੀਤ ਹੋਰੀ ਟਿਕਟ ਲਿਆਉਂਦੇ ਨੇ ਕਾਂਗਰਸ ਤੋਂ ਤੇ ਮੁੰਡੇ ਲਈ ਵੀ ਟਿਕਟ ਮੰਗਦੇ ਨੇ। ਮੈਂ ਐਮਐਲਏ ਦੀ ਗੱਲ ਕਰ ਰਿਹਾ, ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ। ਸੋ ਜਦੋਂ ਟਿਕਟ ਨਹੀਂ ਮਿਲਦੀ ਤਾਂ ਮੁੰਡਾ ਆਜ਼ਾਦ ਖੜਾ ਹੋ ਜਾਂਦਾ, ਕਾਂਗਰਸ ਨੂੰ ਹਰਾਉਣ ਦਾ। ਤੇ ਹੁਣ ਉਸੇ ਮੁੰਡੇ ਲਈ ਲੋਕ ਸਭਾ ਦੀ ਟਿਕਟ ਸ਼੍ਰੀ ਅਨੰਦਪੁਰ ਸਾਹਿਬ ਤੋਂ ਰਾਣਾ ਗੁਰਜੀਤ ਜ਼ੋਰ ਅਜ਼ਮਾਇਸ਼ ਕਰ ਰਹੇ ਨੇ, ਜਦੋਂ ਕਿ ਪਾਰਟੀ ਰਾਣਾ ਗੁਰਜੀਤ ਨੂੰ ਖਡੂਰ ਸਾਹਿਬ ਤੋਂ ਵੀ ਦੇਣ ਨੂੰ ਤਿਆਰ ਹੈ। ਸੋ ਇਸ ਲਈ ਮੁੰਡਾ ਆਜ਼ਾਦ ਲੜਿਆ ਜਿਹੜੀ ਪਾਰਟੀ ਦੇ ਖਿਲਾਫ, ਕਾਂਗਰਸ ਦੇ ਖਿਲਾਫ, ਹੁਣ ਉਸੇ ਕਾਂਗਰਸ 'ਚ ਵਾਪਸੀ ਵੀ ਕਰ ਸਕਦਾ ਜਾਂ ਬਾਪੂ ਦੇ ਨਾਲ ਲਗਭਗ ਉਸੇ ਕਾਂਗਰਸ 'ਚ ਹੀ ਹੈ। ਇੱਧਰ ਸ਼ਮਸ਼ੇਰ ਸਿੰਘ ਦੁੱਲੋ ਤੁਹਾਨੂੰ ਯਾਦ ਹੋਣੇ, ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਸ਼ਮਸ਼ੇਰ ਸਿੰਘ ਦੁੱਲੋ ਹੋਰਾਂ ਦੀ ਪਤਨੀ ਤੇ ਮੁੰਡਾ ਆਪ 'ਚ ਚਲੇ ਗਏ ਸੀ। ਪਤਨੀ ਤਾਂ ਕਹਿੰਦੇ ਮੁੜੇ ਸੀ ਕਾਂਗਰਸ 'ਚ, ਮੁੰਡਾ ਹਜੇ ਆਪ 'ਚ ਸੀ। ਸੋ ਮੁੰਡੇ ਨੇ ਚੋਣ ਵੀ ਲੜੀ, ਜੀਪੀ ਦੇ ਖਿਲਾਫ ਬਸੀ ਪਠਾਣਾ ਤੋਂ ਆਮ ਆਦਮੀ ਪਾਰਟੀ ਟਿਕਟ ਤੇ ਚੋਣ ਲੜੀ ਸੀ। ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਚੋਣ 'ਚ ਹਾਰ ਗਏ।
ਤੇ ਜੀਪੀ ਅੱਜ ਕੱਲ੍ਹ ਆਪ ਹਾਰਨ ਤੋਂ ਬਾਅਦ ਪਿਛਲੀਆਂ ਵਿਧਾਨ ਸਭਾ ਚੋਣਾਂ ਬਾਈ ਚ ਜੀਪੀ ਹਾਰ ਗਏ ਤੇ ਹੁਣ ਆਪ ਚ ਨੇ। ਸੋ ਇਸ ਲਈ ਸ਼ਮਸ਼ੇਰ ਸਿੰਘ ਦੁੱਲੋ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਰਹੇ ਹੈਂ, ਸੰਸਦ ਦੀਆਂ ਪੌੜੀਆਂ ਵੀ ਚੜ੍ਹਦੇ ਰਹੇ, ਉਹ ਆਪ ਕਹਿੰਦਾ ਮੈਂ ਕਾਂਗਰਸੀ ਹਾਂ ਜੀ, ਮੁੰਡਾ ਮੇਰਾ ਆਪ ਚਲਾ ਗਿਆ। ਸੋ ਇਹ ਵਰਤਾਰਾ ਪੰਜਾਬ 'ਚ ਲਗਾਤਾਰ, ਇਹ ਗੱਲ ਵਿਚਾਰਨ ਦੇ ਉੱਤੇ ਲਈ, ਗੌਰ ਫਰਮਾਉਣ ਦੇ ਲਈ ਬਹੁਤ ਜ਼ਰੂਰੀ ਸੀ। ਇਸ ਲਈ ਇਸ ਪਹਿਲੂ ਦੇ ਉੱਤੇ ਵੀ ਖਬਰਾਂ ਕਰਨੀ ਜ਼ਰੂਰੀ ਨੇ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।